ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਧਰਮਰਾਜ ਨੇ ਆਪਣੇ ਇੱਕ ਦੂਤ ਨੂੰ ਧਰਤੀ ਤੇ ਭੇਜਿਆ ਤੇ ਕਿਹਾ, ਜਾ ਕੇ ਇਸ ਬੀਬੀ ਦੇ ਸਵਾਸ ਹਰ ਕੇ ਤੇ ਲੈ ਆ। ਦੂਤ ਜਦੋਂ ਧਰਤੀ ਤੇ ਆਇਆ, ਉਸਨੇ ਆਸੇ-ਪਾਸੇ ਤਿੰਨ ਛੋਟੀਆਂ-ਛੋਟੀਆਂ ਬੱਚੀਆਂ ਨੂੰ ਰੋਂਦੇ ਕੁਰਲਾਂਦੇ ਦੇਖਿਆ। ਉਹਦਾ ਮਨ ਪਸੀਜ ਗਿਆ ਤੇ ਉਹ ਵਾਪਸ ਚਲਾ ਗਿਆ। ਜਾ ਕੇ ਤੇ ਧਰਮਰਾਜ ਨੇ ਦੇਖਿਆ ਵੀ ਖਾਲੀ ਹੱਥ ਹੈ। ਧਰਮਰਾਜ ਨੇ ਪੁੱਛਿਆ ਵੀ ਖਾਲੀ ਕਿਉਂ ਆਇਆ? ਕਹਿਣ ਲੱਗਾ, ਜੀ ਤਿੰਨ ਬੱਚੀਆਂ ਰੋਣ ਕੁਰਲਾਣ ਦੀਆਂ ਸਨ, ਮਨ ਪਸੀਜ ਗਿਆ। ਉਹਨਾਂ ਦਾ ਪਿਤਾ ਪਹਿਲਾਂ ਅਕਾਲ ਚਲਾਣੇ ਕਰ ਚੁੱਕਿਆ, ਹੋਰ ਕੋਈ ਵਾਲੀ ਵਾਰਸ ਨਹੀਂ, ਇਹੀ ਉਹਨਾਂ ਤਿੰਨਾਂ ਨੂੰ ਪਾਲ ਰਹੀ ਸੀ। ਛੋਟੀਆਂ-ਛੋਟੀਆਂ ਨੇ, ਅਨਾਥ ਹੋ ਜਾਣਗੀਆਂ, ਇਸ ਕਰਕੇ ਛੱਡ ਆਇਆ ਵਾਂ। ਧਰਮਰਾਜ ਨੇ ਗੱਲ ਸੁਣ ਕੇ ਕਿਹਾ, ਵਿਧੀ ਨੇ ਜੋ ਲਿਖਿਆ ਉਹ ਤਾਂ ਹੋ ਕੇ ਹੀ ਰਹਿੰਦਾ। ਤੂੰ ਵਿਧੀ ਦੇ ਨਿਯਮ ਹੀ ਬਦਲਣ ਲੱਗਾ, ਤੂੰ ਪਰਮਾਤਮਾ ਦੇ ਖਿਲਾਫ ਜਾਣ ਲੱਗਾ, ਜਾਂ ਤੈਨੂੰ ਇਹਦੀ ਸਜ਼ਾ ਮਿਲੇਗੀ। ਜਿਹੜੇ ਧਰਤ ਦੇ ਲੋਕਾਂ ਦਾ ਇੰਨਾ ਪਿਆਰ ਕਰਦਾ ਪਿਆ ਨਾ, ਉੱਥੇ ਹੀ ਜਾ ਤੇ ਉੱਥੇ ਹੀ ਵਾਸ ਕਰ। ਇਹ ਸੁਣ ਕੇ ਉਹ ਕਹਿਣ ਲੱਗਾ, ਜੀ ਮਾਫ ਕਰ ਦਿਓ, ਮੈਂ ਧਰਤ ਲੋਕ ਦਾ ਜੀਵ ਨਹੀਂ ਬਣਨਾ ਚਾਹੁੰਦਾ। ਅੱਗੋਂ ਧਰਮਰਾਜ ਨੇ ਕਿਹਾ, ਜਦੋਂ ਤੂੰ ਤਿੰਨ ਆਪਣੀ ਗਲਤੀਆਂ ਤੇ ਹੱਸ ਲਏਗਾ ਨਾ ਤੇ ਤੈਨੂੰ ਤਿੰਨ ਗਲਤੀਆਂ ਦਾ ਅਹਿਸਾਸ ਹੋ ਜਾਏਗਾ, ਉਦੋਂ ਤੂੰ ਇੱਥੇ ਵਾਪਸ ਆ ਜਾਏਗਾ। ਇਹ ਸੁਣ ਕੇ ਧਰਮਰਾਜ ਨੇ ਉਹਨੂੰ ਧਰਤ ਲੋਕ ਤੇ ਭੇਜ ਦਿੱਤਾ। ਧਰਲੋ ਧਰਤ ਲੋਕ ਤੇ ਜਦੋਂ ਕਿਸੇ ਦਾ ਜਨਮ ਹੁੰਦਾ ਤਾਂ ਉਹ ਬਿਨਾਂ ਕੱਪੜਿਆਂ ਤੋਂ ਹੀ ਆਉਂਦਾ। ਠੰਡ ਦੇ ਦਿਨ ਸਨ, ਉਹ ਇੱਕ ਰੁੱਖ ਦੇ ਥੱਲੇ ਬਿਨਾਂ ਕੱਪੜਿਆਂ ਦੇ ਤੇ ਸੁੰਗੜ ਕੇ ਬੈਠਾ ਹੋਇਆ ਸੀ। ਕੋਲੋਂ ਇੱਕ ਮੋਚੀ ਲੰਘਦਾ, ਉਹ ਦੇਖਦਾ ਵੀ ਇੱਕ ਨਾ ਮਨੁੱਖ ਥੱਲੇ ਰੁੱਖ ਦੇ ਬੈਠਾ ਹੈ, ਤਨ ਤੇ ਕੋਈ ਵਸਤਰ ਨਹੀਂ, ਠੰਡ ਦੇ ਨਾਲ ਠੁਕਰਨ ਦਿਆ। ਉਹ ਕੀ ਕਰਦਾ ਵੀ ਘਰੋਂ ਕੁਝ ਪੈਸੇ ਲੈ ਕੇ ਆਇਆ ਸੀ ਜਵਾਕਾਂ ਦੇ ਕੱਪੜੇ ਤੇ ਕੰਬਲ ਲੈਣ ਲਈ। ਕਹਿੰਦਾ ਜਵਾਕਾਂ ਨੂੰ ਬਾਅਦ ਚੋਂ ਲੈ ਦਾਂਗਾ। ਉਹਨੇ ਕੰਬਲ ਲਿਆ, ਕੁਝ ਕੱਪੜੇ ਲੈ ਕੇ ਤੇ ਉਹਦਾ ਤਨ ਢੱਕ ਦਿੱਤਾ, ਕੰਬਲ ਉੱਤੇ ਦੇ ਦਿੱਤਾ। ਕਹਿਣ ਲੱਗਾ, ਭਲੇ ਪੁਰਖਾ, ਤੂੰ ਤਾਂ ਤਨ ਤੇ ਵਸਤਰ ਵੀ ਨਹੀਂ ਸਨ ਪਾਏ, ਜੇਕਰ ਥੋੜਾ ਸਮਾਂ ਹੋਰ ਰਹਿੰਦਾ ਤਾਂ ਤੇਰੇ ਸਵਾਸ ਚਲੇ ਜਾਣੇ ਸਨ। ਹੁਣ ਉਹ ਜਾਣ ਲੱਗਦਾ, ਉਹ ਹੱਥ ਫੜ ਕੇ ਦੂਤ ਕਹਿੰਦਾ ਹੈ ਵੀ ਤੁਸੀਂ ਕਿੱਥੇ ਜਾਣਦੇ ਹੋ, ਜੇ ਤਨ ਢੱਕਣ ਲਈ ਕੱਪੜੇ ਦਿੱਤੇ ਆ ਤੇ ਖਾਣ ਦਾ ਬੰਦੋਬਸਤ ਵੀ ਕਰ ਦਿਓ, ਮੈਨੂੰ ਕੋਈ ਕੰਮਕਾਰ ਵੀ ਦੇ ਦਿਓ, ਇੱਥੇ ਮੇਰਾ ਕੋਈ ਨਹੀਂ ਹੈਗਾ। ਇਹ ਗੱਲ ਸੁਣ ਕੇ ਮੋਚੀ ਨੇ ਕਿਹਾ, ਚੱਲ ਤੂੰ ਮੇਰੇ ਨਾਲ ਚੱਲ। ਇਹ ਕਹਿ ਕੇ ਮੋਚੀ ਉਹਨੂੰ ਉਹ ਆਪਣੇ ਘਰ ਦੇ ਨਾਲ ਲੈ ਕੇ ਤੇ ਚਲਾ ਗਿਆ। ਜਦੋਂ ਘਰ ਗਿਆ ਤੇ ਪਤਨੀ ਨੇ ਪੁੱਛਿਆ ਵੀ ਕਿੱਥੇ ਨੇ ਕੱਪੜੇ ਤੇ ਕਿੱਥੇ ਨੇ ਕੰਬਲ ਤੇ ਨਾਲ ਕੌਣ ਲੈ ਆਇਓ? ਉਹਨੇ ਕਿਹਾ, ਭਲੀ ਪੁਰਖੇ, ਵੀ ਇਹ ਨਾ ਬਿਨਾਂ ਵਸਤਰ ਤੋਂ ਠੰਡ 'ਚ ਬੈਠ ਕੇ ਤੇ ਸੁੰਗੜਨ ਦਿਆ ਸੀ, ਇਹਨੂੰ ਕੱਪੜੇ ਤੇ ਕੰਬਲ ਦਵਾ ਦਿੱਤਾ। ਉਹ ਕਹਿਣ ਲੱਗੀ ਵੀ ਆਪਣੇ ਬੱਚਿਆਂ ਦਾ ਨਹੀਂ ਦਿਸਦਾ, ਤਨ ਢੱਕਣ ਲਈ ਕੱਪੜੇ ਨਹੀਂ ਹੈਗੇ ਤੇ ਕੰਬਲ ਆਪਣੇ ਘਰ ਵੀ ਪਾਟੇ ਪੁਰਾਣੇ ਨੇ, ਖਾਣ ਲਈ ਖੁਦ ਦੇ ਲਾਲੇ ਪਏ ਨੇ ਤੇ ਤੁਸੀਂ ਇਹਨੂੰ ਵੀ ਘਰ ਚੁੱਕ ਲਿਆਇਓ। ਦੋਹਾਂ 'ਚ ਬਹਿਸ ਹੋਣ ਲੱਗੀ, ਬਹਿਸ ਲੜਾਈ 'ਚ ਬਦਲ ਗਈ। ਇਹ ਦੇਖ ਕੇ ਦੂਤ ਉੱਚੀ ਉੱਚੀ ਹੱਸਣ ਲੱਗਾ।
ਹੁਣ ਨਾ ਉਹ ਅੰਦਰ ਗਿਆ ਮੋਚੀ ਤੇ ਕੁਝ ਖਾਣ ਨੂੰ ਲੈ ਕੇ ਤੇ ਬਾਹਰ ਆ ਗਿਆ। ਦੂਤ ਨੂੰ ਹੱਸਦਾ ਵੇਖ ਕੇ ਕਹਿਣ ਲੱਗਾ, ਭਰਾਵਾ, ਇਹ ਕੋਈ ਹੱਸਣ ਵਾਲੀ ਗੱਲ ਏ? ਕਿਹੜੀ ਗੱਲ ਤੋਂ ਹੱਸਦਾ ਪਿਆ? ਉਹਨੇ ਕਿਹਾ ਵੀ ਕੋਈ ਨਾ, ਸਮਾਂ ਆਉਣ ਦੇ, ਤੈਨੂੰ ਜ਼ਰੂਰ ਦੱਸਾਂਗਾ। ਇੰਨੇ ਨੂੰ ਹੁਣ ਕੁਝ ਸਮੇਂ ਬਾਅਦ ਉਹ ਨਾ ਉਹਨੂੰ ਮੋਚੀ ਦਾ ਕੰਮ ਸਿਖਾਉਂਦਾ। ਹੁਣ ਦੂਤ ਨਾ ਬੜੇ ਚੰਗੇ ਤਰੀਕੇ ਦੇ ਨਾਲ ਉਹ ਕੰਮ ਸਿੱਖ ਲੈਂਦਾ। ਕੰਮ ਸਿੱਖ ਕੇ ਲਗਾਤਾਰ ਉਹ ਕੰਮ ਕਰਦਾ ਰਹਿੰਦਾ। ਉਹਦੇ ਜੋੜਿਆਂ ਦੀ ਇੰਨੀ ਜ਼ਿਆਦਾ ਤਾਰੀਫ ਹੁੰਦੀ ਏ ਕਿ ਦੂਰੋਂ ਦੂਰੋਂ ਲੋਕ ਜੋੜੇ ਲੈਣ ਆਉਂਦੇ ਨੇ। ਵੱਡੇ ਵੱਡੇ ਸੇਠ, ਵੱਡੇ ਵੱਡੇ ਧਨਵਾਨ ਲੋਕ, ਇੱਥੋਂ ਤੱਕ ਕਿ ਰਾਜੇ ਦੇ ਦਰਬਾਰ ਦੇ ਵਿੱਚ ਵੀ ਉਹਦੇ ਜੋੜੇ ਜਾਣ ਲੱਗਦੇ ਨੇ। ਹੁਣ ਦੇਖਦਿਆਂ ਹੀ ਦੇਖਦਿਆਂ ਉਹਦੀ ਜਿਹੜੀ ਟੁੱਟੀ ਜਿਹੀ ਕੁੱਲੀ ਸੀ, ਉੱਥੋਂ ਪੱਕਾ ਮਕਾਨ ਬਣ ਗਿਆ। ਘਰ ਖਾਣ ਲਈ ਤਿੰਨੇ ਸਮੇਂ ਵਧੀਆ ਰੋਟੀ ਆਉਣ ਲੱਗੀ, ਵਧੀਆ ਵਸਤਰ ਪਾਉਣ ਲੱਗੇ, ਜਿਵੇਂ ਉਹਦੀ ਗਰੀਬੀ ਹੀ ਸਾਰੀ ਚੱਕੀ ਗਈ ਹੋਵੇ। ਹੁਣ ਨਾ ਕੁਝ ਦਿਨ ਲੰਘਦੇ ਨੇ। ਹੁਣ ਉਹਦੇ ਜੋੜਿਆਂ ਦੀ ਦੂਰ ਦੂਰ ਤੱਕ ਜਿਹੜੇ ਹੁਣ ਚਰਚੇ ਹੋ ਗਏ ਸੀ। ਰਾਜੇ ਨੇ ਨਾ ਇੱਕ ਬੜਾ ਬੇਸ਼ਕੀਮਤੀ ਚਮੜਾ ਆਪਣੇ ਦੋ ਸੈਨਿਕਾਂ ਦੇ ਹੱਥ ਇਹਦੇ ਕੋਲ ਭੇਜਿਆ। ਕਿਹਾ, ਇਹ ਰਾਜੇ ਨੇ ਚਮੜਾ ਭੇਜਿਆ। ਰਾਜੇ ਨੇ ਕਿਹਾ, ਇਹ ਬੇਸ਼ਕੀਮਤੀ ਚਮੜਾ ਬੜੀ ਦੂਰ ਤੋਂ ਮੰਗਵਾਇਆ, ਇਹਦੀ ਐਸੀ ਜੁੱਤੀ ਬਣਾ ਜਿਹੜੀ ਅੱਜ ਤੱਕ ਕਿਸੇ ਨੇ ਨਾ ਬਣਾਈ ਹੋਵੇ। ਇਹ ਲੈ ਕੇ ਤੇ ਉਹ ਚਲਾ ਗਿਆ, ਵੀ ਦੇ ਕੇ ਤੇ ਚਲਾ ਗਿਆ। ਹੁਣ ਨਾ ਇਹ ਜਿਹੜਾ ਜੁੱਤੀ ਸੀ, ਇਹ ਫੜ ਕੇ ਵੀ ਚਮੜਾ ਫੜ ਕੇ ਦੂਤ ਦੇ ਕੋਲ ਆਇਆ ਮੋਚੀ। ਕਹਿਣ ਲੱਗਾ ਵੀ ਇਹਦੀ ਐਸੀ ਜੁੱਤੀ ਬਣਾ ਜਿਹੜੀ ਅੱਜ ਤੱਕ ਨਾ ਬਣੀ ਹੋਵੇ ਤੇ ਨਾ ਹੀ ਕਿਸੇ ਦੇਖੀ ਹੋਵੇ। ਉਹਨੇ ਕਿਹਾ ਵੀ ਠੀਕ ਹੈ। ਉਹ ਨਾ ਰਾਤ ਨੂੰ ਸਾਰੀ ਰਾਤ ਲੱਗਾ ਰਹਿੰਦਾ ਤੇ ਉਹਦੀਆਂ ਐਸੀਆਂ ਚੱਪਲਾਂ ਤਿਆਰ ਕਰ ਦਿੰਦਾ ਜਿਹੜੀਆਂ ਹਜੇ ਤੱਕ ਕਿਸੇ ਵੀ ਨਹੀਂ ਸਨ ਪਾਈਆਂ। ਜਦੋਂ ਇਹ ਚੱਪਲਾਂ ਮੋਚੀ ਆ ਕੇ ਦੇਖਦਾ, ਉਹਨੂੰ ਬੜਾ ਜ਼ਿਆਦਾ ਗੁੱਸਾ ਚੜ੍ਹਦਾ। ਮੋਚੀ ਨਾ ਡੰਡਾ ਫੜ ਕੇ ਤੇ ਉਹਨੂੰ ਮਾਰਨ ਲੱਗਦਾ, ਕਿਉਂਕਿ ਉਸ ਨਗਰ ਦਾ ਰਿਵਾਜ ਸੀ ਵੀ ਉੱਥੇ ਚੱਪਲਾਂ ਉਹਨੂੰ ਹੀ ਪਾਈਆਂ ਜਾਂਦੀਆਂ ਸਨ ਵੀ ਜਿਹੜਾ ਅਕਾਲ ਚਲਾਣੇ ਕਰ ਜੇ। ਹੁਣ ਉਹਨੂੰ ਇਹ ਸੀ ਵੀ ਚਮੜਾ ਵੀ ਬੜਾ ਬੇਸ਼ਕੀਮਤੀ ਏ ਮੋਚੀ ਨੂੰ, ਵੀ ਆਇਆ ਵੀ ਬੜੇ ਦੂਰੋਂ ਮੈਂ, ਇਹ ਤਾਂ ਜੁੱਤੀ ਬਣਾਉਣੀ ਸੀ। ਤੇ ਹੁਣ ਉਹ ਸਵਾਸ ਆਪਣੇ ਗਿਣਨ ਲੱਗਾ ਵੀ ਰਾਜਾ ਤੇ ਮੈਨੂੰ ਸਜ਼ਾ ਦੇ ਦੇਗਾ। ਹੁਣ ਨਾ ਇੰਨੇ ਨੂੰ ਸੈਨਿਕ ਆ ਗਏ। ਇਹ ਵੇਖ ਕੇ ਮੋਚੀ ਡਰ ਗਿਆ। ਸੈਨਿਕਾਂ ਨੇ ਆ ਕੇ ਕਿਹਾ ਵੀ ਜਿਹੜਾ ਕੱਲ੍ਹ ਚਮੜਾ ਦੇ ਕੇ ਗਏ ਸੀ ਨਾ, ਉਹਦੀ ਜੁੱਤੀ ਤੇ ਨਹੀਂ ਬਣਾਈ? ਰਾਜਾ ਅਕਾਲ ਚਲਾਣੇ ਕਰ ਗਿਆ, ਉਹਦੀਆਂ ਚੱਪਲਾਂ ਬਣਾ ਦੇ। ਇੰਨਾ ਸੁਣ ਕੇ ਮੋਚੀ ਦੇ ਸਾਹ 'ਚ ਸਾਹ ਆਇਆ। ਮੋਚੀ ਕਹਿਣ ਲੱਗਾ, ਚੱਲ ਸ਼ੁਕਰ ਹੈ ਵੀ ਮੇਰੇ ਸਵਾਸ ਜਿਹੜੇ ਨੇ ਉਹ ਵੀ ਮੈਨੂੰ ਸਾਹ ਆਇਆ, ਵੀ ਜੇ ਕਿਤੇ ਇਹ ਜੁੱਤੀ ਮੰਗਦਾ ਚੱਪਲਾਂ ਵੇਖ ਕੇ ਤੇ ਕਿਤੇ ਮੇਰੇ ਸਾਰੇ ਸਾਰੇ ਪਰਿਵਾਰ ਨੂੰ ਸਜ਼ਾ ਨਾ ਦੇ ਦਿੰਦਾ। ਇਹ ਦੇਖ ਕੇ ਤੇ ਹੁਣ ਮੋਚੀ ਬੜੀ ਜਿਹੜਾ ਉਹ ਮੋਚੀ ਦਾ ਦੂਤ ਸੀ, ਉਹ ਬੜਾ ਜ਼ੋਰ-ਜ਼ੋਰ ਕੇ ਹੱਸਿਆ। ਮੋਚੀ ਕਹਿੰਦਾ, ਭਰਾਵਾ, ਤੂੰ ਇੰਨੀ ਕੁੱਟ ਖਾਧੀ ਏ ਤੇ ਫਿਰ ਹੱਸੀ ਜਾਣ ਡਿਆ, ਕਿਹੜੀ ਗੱਲ ਤੋਂ ਹੱਸਦਾ? ਕਹਿੰਦਾ, ਕੋਈ ਨਾ, ਸਮਾਂ ਆਵੇਗਾ ਤੇ ਜ਼ਰੂਰ ਦੱਸਾਂਗਾ। ਕੁਝ ਦਿਨ ਲੰਘਦੇ ਨੇ। ਇੱਕ ਬੀਬੀ ਨਾ ਤਿੰਨ ਕੁੜੀਆਂ ਨੂੰ ਲੈ ਕੇ ਉਹਦੀ ਦੁਕਾਨ ਤੇ ਆਉਂਦੀ ਹੈ।
ਜਦੋਂ ਦੁਕਾਨ ਤੇ ਆਈ, ਉਹਨੇ ਕਿਹਾ ਵੀ ਇਹਨਾਂ ਤਿੰਨਾਂ ਦੇ ਜੋੜੇ ਬਣਾਉਣੇ ਨੇ, ਜੋੜਿਆਂ 'ਚ ਸੋਨੇ ਦੀਆਂ ਤਾਰਾਂ, ਚਾਂਦੀ ਦਾ ਕੰਮ, ਵੀ ਐਵੇਂ ਦੇ ਜੋੜੇ ਬਣਾ। ਦੂਤ ਨਾ ਧਿਆਨ ਨਾਲ ਵੇਖਦਾ ਤੇ ਵੇਖ ਕੇ ਪਹਿਚਾਨ ਜਾਂਦਾ ਵੀ ਇਹ ਤਾਂ ਤਿੰਨੇ ਉਹੀ ਕੁੜੀਆਂ ਨੇ ਜਿਨ੍ਹਾਂ ਦੀ ਮਾਂ ਦੇ ਮਾਂ ਦੇ ਮੈਂ ਸਵਾਸ ਨਹੀਂ ਸਨ ਹਰੇ ਤੇ ਜਿਹਦੇ ਕਰਕੇ ਸਜ਼ਾ ਮਿਲੀ ਹੈ। ਉਹ ਤਿੰਨੇ ਜਣੀਆਂ ਨਾ ਆਪਣੇ ਜੋੜੇ ਦਾ ਨਾਪ ਦੇਣ ਲੱਗੀਆਂ। ਇੰਨੇ ਨੂੰ ਦੂਤ ਉਹ ਮਾਈ ਨੂੰ ਪੁੱਛਦਾ, ਮਾਈ ਵੀ ਇਹ ਕੌਣ ਨੇ, ਤੇਰੀਆਂ ਧੀਆਂ ਨੇ? ਕਹਿੰਦੀ, ਹਾਂ ਪੁੱਤ, ਮੇਰੀਆਂ ਹੀ ਧੀਆਂ ਨੇ, ਪਰ ਮੈਂ ਇਹਨਾਂ ਦੀ ਅਸਲ ਮਾਂ ਨਹੀਂ ਹੈਗੀ। ਇੱਕ ਦਿਨ ਇੱਕ ਨਗਰ ਦੇ ਵਿੱਚੋਂ ਲੰਘ ਰਹੀ ਸੀ, ਇਹਨਾਂ ਦੀ ਮਾਂ ਅਕਾਲ ਚਲਾਣੇ ਕਰ ਗਈ। ਇਹ ਤਿੰਨੇ ਉੱਥੇ ਰੋਂਦੀਆਂ ਤੇ ਕਲਪਦੀਆਂ ਪਈਆਂ ਸਨ। ਮੈਂ ਇਹਨਾਂ ਤਿੰਨਾਂ ਨੂੰ ਚੁੱਕਿਆ ਤੇ ਮਾਂ ਦਾ ਅੰਤਿਮ ਸੰਸਕਾਰ ਕੀਤਾ। ਮੈਂ ਨਾਲ ਦੇ ਨਗਰ ਦੀ ਸੇਠ ਸੇਠਾਣੀ ਹਾਂ। ਮੇਰਾ ਘਰ ਵਾਲਾ ਅਕਾਲ ਚਲਾਣੇ ਕਰ ਗਿਆ। ਧਨ ਸੰਪਤੀ ਬਹੁਤ ਸੀ ਪਰ ਸੁੱਖ ਕੋਈ ਨਹੀਂ ਸੀ। ਇਹਨਾਂ ਤਿੰਨਾਂ ਦੇ ਆਉਣ ਨਾਲ ਸੁੱਖ ਵੀ ਆ ਗਿਆ। ਹੁਣ ਤਿੰਨਾਂ ਦਾ ਵਿਆਹ ਕਰਨ ਲੱਗੀ ਹਾਂ, ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰਨ ਲੱਗੀ ਹਾਂ। ਹੁਣ ਦੂਤ ਨਾ ਬੜਾ ਖਿੜਖੜਾ ਕੇ ਹੱਸਿਆ। ਤਿੰਨਾਂ ਨੇ ਮਾਪ ਦਿੱਤਾ ਤੇ ਉਹ ਮਾਈ ਉਹਨਾਂ ਨੂੰ ਲੈ ਕੇ ਚਲੀ ਗਈ। ਹੁਣ ਨਾ ਉਹ ਸੋਚਣ ਲੱਗਾ ਵੀ ਵਿਧੀ ਦਾ ਵਿਧਾਨ ਸੱਚੀਓ ਹੀ ਚੰਗਾ ਹੁੰਦਾ, ਪਰਮਾਤਮਾ ਜੋ ਲਿਖਦਾ ਚੰਗੇ ਲਈ ਲਿਖਦਾ। ਵੀ ਜੇ ਉਹ ਦਿਨ ਸਵਾਸ ਮੈਂ ਨਾ ਹਰ ਕੇ ਲੈ ਕੇ ਜਾਂਦਾ, ਵੀ ਮੈਂ ਤੇ ਛੱਡ ਗਿਆ ਸੀ, ਹੋਰ ਦੂਤ ਆ ਕੇ ਸਵਾਸ ਨਾ ਹਰਦਾ, ਗਰੀਬੀ 'ਚ ਜ਼ਿੰਦਗੀ ਕੱਢਣੀ ਸੀ। ਹੁਣ ਵਧੀਆ ਘਰਾਂ 'ਚ ਵਿਆਹੀਆਂ ਜਾਂਦੀਆਂ ਨੇ ਤੇ ਸਾਰੀ ਜ਼ਿੰਦਗੀ ਵੀ ਚੰਗੇ ਤਰੀਕੇ ਦੇ ਨਾਲ ਕੱਟੀਏ। ਕਹਿੰਦੇ ਹੁਣ ਦੂਤ ਜਿਹੜਾ ਹੱਸਦਾ ਹੁੰਦਾ ਨਾ, ਤਾਂ ਮੋਚੀ ਪੁੱਛਦਾ ਵੀ ਤੂੰ ਕਿਉਂ ਹੱਸਦਾ ਪਿਆ? ਕਹਿੰਦਾ ਹੁਣ ਜਿਹੜੀ ਇੱਥੇ ਬੀਬੀ ਆਈ ਸੀ, ਇਹ ਨਾਲ ਜਿਹੜੀਆਂ ਤਿੰਨ ਧੀਆਂ ਸੀ ਇਹਨਾਂ ਦੀ ਜਿਹੜਾ ਨਾ ਵੀ ਮੈਂ ਧਰਮਰਾਜ ਦਾ ਦੂਤ ਆ। ਇਹ ਸੁਣ ਕੇ ਮੋਚੀ ਥੋੜਾ ਘਬਰਾ ਜਾਂਦਾ। ਕਹਿੰਦਾ ਘਬਰਾ ਨਾ, ਮੈਂ ਸਿਰਫ ਤੈਨੂੰ ਆਪਣੀ ਗੱਲ ਦੱਸਣ ਆਇਆ ਵਾਂ। ਉਹਨੇ ਕਿਹਾ ਵੀ ਇਹਨਾਂ ਦੀ ਮਾਂ ਨਾ ਅਕਾਲ ਚਲਾਣੇ ਕਰ ਗਈ ਸੀ ਤੇ ਉੱਤੋਂ ਧਰਮਰਾਜ ਨੇ ਕਿਹਾ ਵੀ ਇਹਨਾਂ ਦੇ ਸਵਾਸ ਹਰ ਕੇ ਲੈ ਕੇ ਆ। ਇਹਦੀ ਮਾਂ ਦੇ ਮੈਂ ਸਵਾਸ ਨਾ ਹਰੇ ਕਿਉਂਕਿ ਛੋਟੀਆਂ-ਛੋਟੀਆਂ ਸਨ, ਪਿਤਾ ਅਕਾਲ ਚਲਾਣੇ ਕਰ ਚੁੱਕਿਆ ਸੀ। ਮੈਂ ਸਵਾਸ ਹਰੇ ਬਿਨਾਂ ਤੇ ਧਰਮਰਾਜ ਕੋਲ ਤੁਰ ਗਿਆ। ਧਰਮਰਾਜ ਨੇ ਮੈਨੂੰ ਸਜ਼ਾ ਦਿੱਤੀ ਵੀ ਸਵਾਸ ਨਹੀਂ ਹਰ ਕੇ ਲੈ ਕੇ ਆਇਆ, ਵੀ ਮੈਨੂੰ ਤਰਸ ਆ ਗਿਆ ਸੀ ਤਿੰਨਾਂ ਤੇ, ਤੇ ਮੈਨੂੰ ਧਰਮਰਾਜ ਨੇ ਧਰਤੀ ਤੇ ਭੇਜ ਦਿੱਤਾ। ਮੇਰੀ ਸਜ਼ਾ ਸੀ ਵੀ ਜਿੰਨਾ ਚਿਰ ਤਿੰਨ ਵਾਰ ਆਪਣੀ ਮੂਰਖਤਾ ਤੇ ਮੈਂ ਹੱਸ ਨਹੀਂ ਲੈਂਦਾ, ਓਨਾ ਚਿਰ ਵਾਪਸ ਨਹੀਂ ਸੀ ਜਾ ਸਕਦਾ। ਤੂੰ ਮੇਰੇ ਤੇ ਤਰਸ ਕੀਤਾ, ਤੂੰ ਮੇਰੇ ਤੇ ਦਇਆ ਕੀਤੀ ਤੇ ਤੂੰ ਮੈਨੂੰ ਕੱਪੜੇ ਤੇ ਕੰਬਲ ਦਿੱਤਾ ਤੇ ਘਰ ਲੈ ਆਇਆ, ਪ੍ਰਸ਼ਾਦਾ ਦਿੱਤਾ। ਤੇਰੀ ਪਤਨੀ ਉਸ ਸਮੇਂ ਤੇਰੇ ਨਾਲ ਲੜਦੀ ਪਈ ਸੀ। ਮੈਂ ਪਹਿਲੀ ਵਾਰ ਉਦੋਂ ਹੱਸਿਆ, ਉਦੋਂ ਆਪਣੀ ਮੂਰਖਤਾ ਤੇ ਵੀ ਹੱਸਿਆ ਤੇ ਤੇਰੀ ਪਤਨੀ ਦੀ ਮੂਰਖਤਾ ਤੇ ਵੀ ਹੱਸਿਆ। ਤੇਰੀ ਪਤਨੀ ਨੂੰ ਨਹੀਂ ਸੀ ਪਤਾ ਵੀ ਮੇਰੇ ਆਉਣ ਦੇ ਨਾਲ ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਣੀ ਹੈ। ਉਹ ਮੈਂ ਤਾਂ ਹੱਸ ਰਿਹਾ ਸੀ ਵੀ ਕਿੱਡੀ ਮੂਰਖ ਹੈ, ਵੀ ਤੂੰ ਦਇਆ ਕੀਤੀ ਤੇ ਮੈਂ ਉਹਦਾ ਕਰਜ਼ ਚੁਕਾਣਾ ਹੁਣ, ਉਸ ਕਰਕੇ ਹੱਸਿਆ ਸੀ। ਦੂਜੀ ਵਾਰ ਮੈਂ ਉਦੋਂ ਹੱਸਿਆ ਜਦ ਤੂੰ ਕਿਹਾ ਵੀ ਇਹਦੀਆਂ ਚੱਪਲਾਂ ਕਿਉਂ ਬਣਾਤੀਆਂ। ਮੈਂ ਦੂਤ ਧਰਮਰਾਜ ਦਾ ਦੂਤ ਹਾਂ, ਮੈਨੂੰ ਪਤਾ ਉਹਦੇ ਸਵੇਰੇ ਸਵਾਸ ਚਲੇ ਜਾਣੇ ਸਨ, ਇਸ ਕਰਕੇ ਮੈਂ ਚੱਪਲਾਂ ਬਣਾ ਦਿੱਤੀਆਂ, ਪਰ ਤੂੰ ਮੈਨੂੰ ਮਾਰਿਆ, ਫਿਰ ਵੀ ਮੈਂ ਆਪਣੇ ਆਪ ਤੇ ਮੈਂ ਆਪਣੀ ਮੂਰਖਤਾ ਤੇ ਹੱਸਿਆ। ਤੀਸਰੀ ਵਾਰ ਹੁਣ ਤਾਂ ਹੱਸਿਆ ਵੀ ਉਹ ਅੱਜ ਜੇ ਉਹਨਾਂ ਦੇ ਸਵਾਸ ਉਸ ਸਮੇਂ ਦੂਜਾ ਦੂਤ ਨਾ ਲੈ ਕੇ ਜਾਂਦਾ ਤੇ ਗਰੀਬੀ 'ਚ ਜ਼ਿੰਦਗੀ ਬਿਤਾਉਣੀ ਸੀ। ਅੱਜ ਉਹ ਰਾਜ ਮਹਿਲਾਂ ਦੀਆਂ ਰਾਣੀਆਂ ਸਮਾਨ ਬਣਨ ਜਾ ਰਹੀਆਂ ਨੇ। ਜਦੋਂ ਇਹ ਗੱਲ ਸੁਣੀ ਤਾਂ ਉਸਨੇ ਕਿਹਾ ਵੀ ਇਹਦਾ ਮਤਲਬ ਵੀ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ।
ਤੇ ਦੂਤ ਨੇ ਕਿਹਾ, ਹਾਂ, ਆਪਾਂ ਸਿਰਫ ਉਹ ਦੇਖਦੇ ਹਾਂ ਜੋ ਅੱਗੇ ਘਟ ਰਿਹਾ ਹੁੰਦਾ, ਆਪਾਂ ਉਹ ਨਹੀਂ ਦੇਖਦੇ ਜੋ ਅੱਗੇ ਚੱਲ ਕੇ ਆਪਣੇ ਲਈ ਫਾਇਦੇਮੰਦ ਹੋਣਾ। ਕਿਸੇ ਦਾ ਜਾਣਾ, ਕਿਸੇ ਦਾ ਆਉਣਾ, ਇਹ ਤਾਂ ਉਹਦੇ ਕਰਮਾਂ ਦਾ ਫਲ ਹੈ, ਪਰ ਪਰਮਾਤਮਾ ਜੋ ਆਪਣੀ ਜ਼ਿੰਦਗੀ 'ਚ ਕਰਦਾ ਨਾ, ਉਹ ਆਪਣੇ ਲਈ ਚੰਗਾ ਹੀ ਕਰਦਾ। ਇਸ ਲਈ ਚੰਗੇ ਕਰਮ ਕਰੋ, ਚੰਗੇ ਕਰਮਾਂ ਦਾ ਫਲ ਚੰਗਾ ਹੀ ਮਿਲੇਗਾ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।